ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਾਬੇ ਦੀ ਮਾੜੀ ਜਿਹੀ ਗੱਲ ਸੁਣਿਓ ਤੇ ਫੇਰ ਕਰਦੇ ਆਂ ਗੱਲ ਆਪਾਂ।
ਗੁਰੂ ਹਰਗੋਬਿੰਦ ਸਾਹਿਬ ਕਥਾ ਸੁਣਦਾ ਤੇ ਬਾਬਾ ਬੁੱਢਾ ਕਰਨ ਦਾ। ਇੱਕ ਮੇਰੇ ਵਰਗਾ ਸੰਗਤ ਵਿੱਚ ਬੈਠਾ ਤੇ ਘੜੀ ਵੱਲ ਵੇਖੇ, ਕਦੇ ਇੱਧਰ ਉੱਧਰ, ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਉਰੇ ਆ। ਪਰ ਇਹ ਕਹਿੰਦੇ, ਪੁੱਤ ਕੀ ਗੱਲ, ਤੇਰਾ ਦਿਲ ਨਹੀਂ ਲੱਗਦਾ, ਜਾਣਾ ਵਾ ਕਿਤੇ? ਕਹਿੰਦੇ, ਨਹੀਂ ਮਹਾਰਾਜ, ਵੈਸੇ ਹੀ। ਮਹਾਰਾਜ ਕਹਿੰਦੇ, ਵੈਸੇ ਨਹੀਂ ਹੋ ਸਕਦਾ, ਜੇ ਜਾਣਾ ਤਾਂ ਜਾ ਸਕਦਾ ਹੀ। ਤੇ ਕਹਿੰਦੇ, ਜੀ ਨਹੀਂ ਮਹਾਰਾਜ, ਵੀ ਇਦਾਂ ਦੀ। ਮਹਾਰਾਜ ਕਹਿੰਦੇ, ਬਾਕੀ ਸਾਰਿਆਂ ਦੇ ਚਿਹਰੇ ਐ ਝੂਟੇ ਲੈਂਦੇ, ਤੂੰ ਪਰੇਸ਼ਾਨ ਕਿਉਂ ਆ? ਕਹਿੰਦੇ, ਜੀ ਮਹਾਰਾਜ ਸੱਚੇ ਪਾਤਸ਼ਾਹ ਕੁਝ ਨਹੀਂ। ਮਹਾਰਾਜ ਕਹਿੰਦੇ, ਅਸੀਂ ਦੱਸ ਦਈਏ? ਕਹਿੰਦੇ, ਪਾਤਸ਼ਾਹ ਦੱਸ ਦਿਓ। ਮਹਾਰਾਜ ਕਹਿੰਦੇ, ਸੰਗਤੇ, ਇਹਨੇ ਜੁੱਤੀ ਨਵੀਂ ਲਈ ਹੈ ਤੇ ਬਾਹਰ ਲਾਇਆ ਤੇ ਵਾਰ-ਵਾਰ ਧਿਆਨ ਜਾਂਦਾ ਵੀ ਕੋਈ ਚੱਕ ਕੇ ਨਾ ਲੈ ਜੇ, ਤੇ ਡਿਊਟੀ ਲਾਤੀ ਬਾਬੇ ਸੁਥਰੇ ਦੀ। ਇਹ ਵੀ ਸੰਗਤ ਵਿੱਚ ਪੱਖਾ ਝੱਲਦਾ ਫਿਰੇ। ਮਹਾਰਾਜ ਕਹਿੰਦੇ, ਉਰੇ ਆ ਤੂੰ। ਕਹਿੰਦੇ, ਜਾ ਪੁੱਤ ਸੰਗਤ ਦੇ ਜੋੜਿਆਂ 'ਚ ਬਹਿ, ਇਹਦਾ ਧਿਆਨ ਨਾ ਪਾਸੇ ਜਾਵੇ, ਇੱਥੇ ਰਸ ਬਣੇ ਤੇ ਆਨੰਦ ਆਉਣਾ। ਉਹ ਤਾਂ ਜੋੜਿਆਂ 'ਚ ਬਹਿ ਗਿਆ। ਉਧਰੋਂ ਬਾਬਾ ਬੁੱਢਾ ਜੀ ਕਥਾ ਕਰਦੇ ਕਰਦੇ ਇੰਨੀ ਕੁ ਪੰਕਤੀ ਬੋਲੀ ਕਿ ਸੰਗਤ ਜੀ, ਜਿਹੜੀ ਚੀਜ਼ ਗੁਰੂ ਨਾਲੋਂ ਤੋੜਦੀ ਉਹਨੂੰ ਰੱਖਣਾ ਨਹੀਂ ਚਾਹੀਦਾ। ਉਹ ਕਥਾ ਸੁਣਦਿਆ ਸੀ ਬਾਹਰ, ਉਹਨੇ ਸਾਰੇ ਜੋੜੇ ਇਕੱਠੇ ਕਰਕੇ ਝੋਲੇ 'ਚ ਪਾਏ ਤੇ ਕਬਾੜੀਏ ਨੂੰ ਦੇਤੇ। ਉਹ ਤੋਂ ਪੈਸੇ ਲੈ ਕੇ ਤੇ ਜਲੇਬੀਆਂ ਵਗੈਰਾ ਚਾਹ ਬਣਾਤੀ, ਕਥਾ ਦਾ ਭੋਗ ਪਿਆ ਤੇ ਸੰਗਤ ਆਖੇ ਵੀ ਆਹਾ, ਅੱਜ ਤੇ ਆਨੰਦ ਹੀ ਬਣਿਆ ਪਿਆ। ਹੁਣ ਜਦੋਂ ਛਕ ਲਏ ਘਰ ਨੂੰ ਚੱਲੇ ਤੇ ਜੁੱਤੀ ਲੱਭੇ ਕੋ ਨਾ। ਕਹਿੰਦੇ ਵੀ ਤੇਰੀ ਡਿਊਟੀ ਲਾਈ ਸੀ ਵੀ ਜੋੜਿਆਂ 'ਚ ਬਹਿਣਾ ਤੂੰ। ਕਹਿੰਦੇ, ਮਹਾਰਾਜ ਆਪੇ ਤੇ ਕਹਿੰਦੇ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਬਾਬਾ ਬੁੱਢਾ ਜੀ ਤੇ ਕਥਾ 'ਚ ਕਹਿੰਦੇ ਜਿਹੜੀ ਚੀਜ਼ ਰੱਬ ਤੋਂ ਤੋੜਦੀ ਰੱਖਣੀ ਨਹੀਂ ਚਾਹੀਦੀ, ਤੇ ਮੈਂ ਕਥਾ ਸੁਣ ਕੇ ਫਿਰ ਸਾਰੇ ਦੇ ਸਾਰੇ ਵੇਚ ਛੱਡੇ। ਆਖੋ ਸਤ।
ਅੱਛਾ, ਬਾਬਾ ਜੀ ਕਿਉੰ ਲੋਕਾਂ ਨੂੰ ਮੂਰਖ ਬਣਾ ਰਹੇ ਆ? ਸਿਰਫ ਤੇ ਸਿਰਫ ਕੀ ਆ, ਕਹਾਣੀਆਂ ਸੁਣਾ ਸੁਣਾ ਕੇ। ਅੱਛਾ, ਤੁਸੀਂ ਇੰਨਾ ਦੱਸੋ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਤੇ ਘੜੀਆਂ ਉਦੋਂ ਹੁੰਦੀਆਂ ਸੀ? ਵੀ ਜਿਹੜਾ ਘੜੀ ਵੱਲ ਤੁਹਾਡੇ ਵਰਗਾ ਉਹ ਕੋਈ ਦੇਖਣ ਡਿਆ ਸੀ ਬੰਦਾ? ਯਾਰ ਜ਼ਮਾਨਾ ਤੁਸੀਂ ਉਹ ਦੱਸਣ ਡੇ ਆ, ਨਾਂ ਵਿੱਚ ਤੁਸੀਂ ਹਰਗੋਬਿੰਦ ਸਾਹਿਬ ਦਾ ਲੈਣ ਡੇ ਆ, ਗੁਰੂ ਸਾਹਿਬ ਦਾ ਲੈਣ ਡੇ ਆ, ਤੇ ਗੱਲਾਂ ਤੁਸੀਂ ਅੱਜ ਦੇ ਜ਼ਮਾਨੇ ਦੀਆਂ ਕਰਨ ਡੇ ਆ ਵੀ ਘੜੀਆਂ ਤਾਂ ਸਾਡੇ ਕੋਲ ਹੁਣ ਆਈਆਂ ਤੇ ਜੋੜੇ ਘਰ ਤੇ ਜਿਹੜੇ ਆ ਗੁਰਦੁਆਰਿਆਂ ਦੇ ਵਿੱਚ ਹੁਣ ਖੁੱਲ੍ਹੇ ਆ। ਕਿਹਦੇ ਕੋਲ ਜੋੜੇ ਹੁੰਦੇ ਸੀ? ਕਿਹੜਾ ਪਾਉਂਦਾ ਹੁੰਦਾ ਸੀ ਇੱਥੇ ਚੱਪਲਾਂ ਉਸ ਟਾਈਮ? ਸਾਰੇ ਉੱਦਾਂ ਹੀ ਤੁਰੇ ਫਿਰਦੇ ਹੁੰਦੇ ਸੀ। ਇਹ ਤਾਂ ਤੁਸੀਂ ਅੱਜ ਕੌਣ ਜਾਂਦਾ ਸੀ ਗੁਰੂ ਘਰਾਂ ਦੇ ਵਿੱਚ? ਸੱਚ ਦੇ ਨਾਲ ਕੋਈ ਵੀ ਨਹੀਂ ਜੁੜਦਾ, ਅੱਜ ਵੀ ਨਹੀਂ ਜੁੜਦਾ। ਆ ਜਿਹੜੀਆਂ ਤੁਸੀਂ ਕਹਾਣੀਆਂ ਸੁਣਾਉਣ ਡੇ ਆ ਨਾ, ਇਹ ਵੀ ਕਹਾਣੀਆਂ ਸੱਚ ਨਹੀਂ ਗੀਆਂ, ਇਹ ਕਹਾਣੀਆਂ ਝੂਠ ਆ। ਤਾਂ ਕਰਕੇ ਲੋਕੀ ਜੁੜਨ ਡੇ ਆ ਤੁਹਾਡੇ ਨਾਲ। ਅਗਰ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜਾ ਸੱਚ ਆ ਨਾ, ਸੱਚ ਦੱਸੋ, ਸੱਚ ਦੱਸੋ, ਤੇ ਫਿਰ ਕਦੀ ਵੀ ਨਾ ਤੁਹਾਡੇ ਨਾਲ ਲੋਕੀ ਜੁੜਨ, ਕਿਉਂਕਿ ਤੁਸੀਂ ਪਖੰਡੀ ਲੋਕ ਆ। ਤੁਸੀਂ ਲੋਕਾਂ ਨੂੰ ਸਿਰਫ ਤੇ ਸਿਰਫ ਕੀ ਆ, ਮੂਰਖ ਬਣਾਇਆ ਹੋਇਆ। ਇਹ ਹਰ ਧਰਮ ਦੇ ਵਿੱਚ ਚੱਲਣ ਡਿਆ ਤੇ ਉਹੋ ਹੀ ਕੰਮ ਤੁਸੀਂ ਕਰਨ ਡਏ ਆ। ਲੇਕਿਨ ਗੁਰੂ ਸਾਹਿਬ ਨੇ ਇਹ ਕੰਮ ਨਹੀਂ ਸੀ ਕੀਤੇ ਵੀ ਬਹਿ ਕੇ ਗੁਰੂ ਸਾਹਿਬ ਕਥਾ ਸੁਣਦੇ ਹੋਣ। ਉਸ ਟਾਈਮ ਤਾਂ ਅੱਗ ਲੱਗੀ ਹੋਈ ਸੀ ਜਿਸ ਟਾਈਮ ਗੁਰੂ ਸਾਹਿਬ ਸੀ, ਤੇ ਲੋਕੀ ਗੁਰੂ ਸਾਹਿਬ ਦੇ ਜਾਂਦੇ ਵੀ ਨਹੀਂ ਸੀ ਮਗਰ। ਜੇ ਲੋਕ ਗੁਰੂ ਸਾਹਿਬ ਦੇ ਮਗਰ ਇੰਨੇ ਹੁੰਦੇ ਤੇ ਫਿਰ ਪੰਜਾਬ ਅੱਜ ਨੂੰ ਇਦਾਂ ਦਾ ਥੋੜਾ ਹੋਣਾ ਸੀ। ਲੇਕਿਨ ਹੁਣ ਸਿਰਫ ਕੀ ਆ, ਤੁਸੀਂ ਉਹ ਸੜੀਆਂ ਝੂਠੀਆਂ ਕਹਾਣੀਆਂ ਬਣਾ ਬਣਾ ਕੇ ਸੁਣਾਈ ਜਾਂਦੇ ਆ ਤੇ ਲੋਕਾਂ ਨੂੰ ਸਿਰਫ ਤੇ ਸਿਰਫ ਆਪਣੇ ਮਗਰ ਲਾਉਣ ਡਏ ਆ। ਸ਼ੁਕਰ ਕਰੋ ਰੱਬ ਦਾ ਵੀ ਨੌਜਵਾਨੀ ਜਿਹੜੀ ਆ ਨਾ, ਉਹ ਕਲਾਕਾਰਾਂ ਦੇ ਪਿੱਛੇ ਲੱਗੀ ਆ, ਫਿਲਮਾਂ ਦੇ ਪਿੱਛੇ ਲੱਗੀ ਆ। ਤੇ ਤੁਹਾਡੇ ਕੋਲ ਜਿਹੜੇ ਗੁਰਦੁਆਰਿਆਂ ਦੇ ਵਿੱਚ ਕਥਾ ਸੁਣਦੇ ਆ ਨਾ, ਇਹ ਸਿਰਫ ਤੇ ਸਿਰਫ ਜ਼ਿਆਦਾ ਬਜ਼ੁਰਗ ਹੁੰਦੇ ਆ ਤੇ ਜਾਂ ਜਿਹੜੇ ਲੰਗਰ ਖਾਣ ਵਾਲੇ ਹੁੰਦੇ ਆ, ਉਹ ਹੁੰਦੇ ਆ ਤੁਹਾਡੇ ਕੋਲ। ਅਗਰ ਜੇ ਨੌਜਵਾਨੀ ਦਾ ਪਾਸਾ ਪਲਟ ਗਿਆ ਨਾ ਕਿਤੇ ਤੁਹਾਡੀਆਂ ਕਥਾ ਕਹਾਣੀਆਂ ਵੱਲ ਨੂੰ, ਤੇ ਦੇਖਿਓ ਤੁਹਾਡਾ ਹਾਲ ਕੀ ਹੋਣਾ ਫਿਰ। ਵੀ ਤੁਸੀਂ ਜਿੱਦਾਂ ਜਿੱਦਾਂ ਦਾ ਝੂਠ ਮਾਰਦੇ ਆ ਸਟੇਜਾਂ ਤੇ ਬਹਿ ਕੇ ਵੀ ਕਬਾੜੀਏ ਨੂੰ ਸਾਰੇ ਜੋੜੇ ਵੇਚ ਦਿੱਤੇ, ਉਹ ਐਡੇ ਬੇਸਮਝ ਲੋਕ ਸੀਗੇ, ਦੇਖ ਲਓ ਵੀ ਗੁਰੂ ਘਰ ਦੇ ਵਿੱਚੋਂ ਸਾਰੇ ਜੋੜੇ ਵੇਚ ਕੇ ਵੇਚਣ ਚਲ ਗਿਆ ਉਹ, ਤੇ ਕਿਸੇ ਨੇ ਉੱਥੇ ਦੇਖਿਆ ਹੀ ਨਹੀਂ ਵੀ ਕੋਈ ਜੋੜੇ ਲੈ ਕੇ ਗਿਆ ਵਾ, ਤੇ ਕਬਾੜੀਏ ਨੂੰ ਵੇਚਿਆ ਤੇ ਕਬਾੜੀਏ ਨੇ ਥੋਕ ਦਾ ਸੌਦਾ ਮਾਰ ਲਿਆ। ਉਸੇ ਵੇਲੇ ਕਬਾੜੀਏ ਨੇ ਪੈਸੇ ਦੇ ਦਿੱਤੇ ਜੁੱਤਿਆਂ ਦੇ। ਉਹ ਕਿੰਨੇ ਕੁ ਜੁੱਤੇ ਹੋਣਗੇ ਦੱਸੋ ਸਹੀ, ਦਿਖਾਏ ਤੇ ਜੁੱਤੇ ਇਹਦੇ ਵਿੱਚ ਵੀਡੀਓ 'ਚ ਬੜੇ ਆ, ਕੋਈ ਇੰਨਾ ਇਹ ਵੀ ਦੋ ਚਾਰ ਜੁੱਤੀਆਂ ਹੋਣੀਆਂ ਵਾ ਤਾਂ ਫਿਰ ਵੇਚ ਦਿੱਤੀਆਂ ਕਬਾੜੀਏ ਨੂੰ। ਹੋਰ ਕਬਾੜੀਆ ਨਾਲ ਤਾਂ ਨਹੀਂ ਲਈ ਫਿਰਦਾ ਸਾਰਾ ਕੁਝ। ਕਬਾੜੀਆ ਵੀ ਮੇਰਾ ਖਿਆਲ ਉਸ ਟਾਈਮ ਸਾਈਕਲ ਦੀ ਵੀ ਵਰਤੋਂ ਨਹੀਂ ਹੁੰਦੀ, ਉਹ ਹੱਥ ਦੇ ਵਿੱਚ ਹੀ ਆਉਂਦੇ ਹੋਣੇ ਆ ਲੈਣ ਸਮਾਨ। ਹੱਦ ਹੋ ਗਈ ਯਾਰ ਤੁਹਾਡੀ ਲੋਕਾਂ ਦੀ, ਕਸਮ ਹੈ ਇੰਨਾ ਲੋਕ ਨੇ ਤੁਸੀਂ ਗੰਦ ਪਾ ਦਿੱਤਾ ਨਾ ਵੀ ਮੂਰਖ ਬਣਾਈ ਜਾਂਦੇ ਆ ਲੋਕਾਂ ਨੂੰ ਸਿਰਫ ਤੇ ਸਿਰਫ ਕੀ ਆ ਆਪਣੇ ਵਾਸਤੇ। ਲੋਕਾਂ ਨੂੰ ਤੁਸੀਂ ਇਹ ਕਹਿਣ ਦੇ ਆ ਵੀ ਝੂਠ ਨਾ ਮਾਰੋ, ਲੇਕਿਨ ਆਪ ਤੁਸੀਂ ਝੂਠ ਮਾਰਨ ਡਏ ਆ। ਲੋਕਾਂ ਨੂੰ ਤੁਸੀਂ ਵਹਿਮਾਂ ਭਰਮਾਂ ਦੇ ਵਿੱਚੋਂ ਪਾਉਣ ਡਏ ਆ ਕਥਾ ਕਹਾਣੀਆਂ ਸੁਣਾ ਸੁਣਾ ਕੇ, ਲੇਕਿਨ ਆਪ ਤੁਸੀਂ ਕੀ ਆ ਬੈਠੇ ਆ ਗੱਦੀਆਂ ਤੇ ਝੂਠ ਮਾਰਨ ਨੂੰ, ਉਹ ਵੀ ਸਿਰਫ ਤੇ ਸਿਰਫ।
ਕੁਛ ਲੋਕਾਂ ਨੂੰ ਸੱਚ ਦੱਸ ਦਿਓ, ਲੋਕਾਂ ਨੂੰ ਲਾਓ ਸਿੱਧੇ ਰਾਹ ਵੀ ਕਿਵੇਂ ਜੀਣਾ। ਗੁਰੂ ਸਾਹਿਬ ਨੇ ਇਹੋ ਹੀ ਸਿਖਾਇਆ ਸੀ ਵੀ ਆਪਣੇ ਹੱਕ ਆ ਜਿਹੜੇ ਲੈਣੇ ਆ ਉਹ ਸਰਕਾਰਾਂ ਕੋਲੋਂ। ਉਧਰੋਂ ਸਰਕਾਰਾਂ ਹੱਕ ਖੋਈ ਜਾਂਦੀਆਂ, ਉਧਰੋਂ ਤੁਸੀਂ ਲੋਕ ਲੋਕਾਂ ਦਾ ਹੱਕ ਖੋਈ ਜਾਂਦੇ ਆ। ਆ ਸਿਰਫ ਤੇ ਸਿਰਫ ਕੀ ਆ, ਕਹਾਣੀਆਂ ਸੁਣਾ ਕੇ। ਤੇ ਤੁਸੀਂ ਵੀ ਜਿਹੜੇ ਆ ਨਾ ਲੋਕ ਸਰਕਾਰਾਂ ਦੇ ਹੱਕ ਦੇ ਵਿੱਚ ਹੀ ਬੋਲਦੇ ਆ, ਕਿਉਂਕਿ ਗੁਰਦੁਆਰਿਆਂ ਦਾ ਸਿਸਟਮ ਜਿਹੜਾ ਇਸ ਟਾਈਮ ਸਾਰੇ ਦਾ ਸਾਰਾ ਸਰਕਾਰਾਂ ਦੇ ਹੱਥ ਦੇ ਵਿੱਚ ਆ। ਸਰਕਾਰਾਂ ਦੀਆਂ ਤੁਸੀਂ ਆ ਗਲਤੀਆਂ ਤੇ ਸਰਕਾਰਾਂ ਦੀਆਂ ਤੇ ਪਰਦਾ ਪਾਉਣ ਡਏ ਆ। ਜਿੰਨੇ ਤੁਹਾਡੇ ਫਾਲੋਅਰ ਆ, ਜਿੰਨੇ ਤੁਹਾਡੇ ਆ, ਤੁਸੀਂ ਲਾਓ ਯਾਰ ਜਾ ਕੇ ਦਿੱਲੀ ਧਰਨੇ, ਇਹਨਾਂ ਨੂੰ ਉੱਥੇ ਲੈ ਕੇ ਜਾਓ। ਲੇਕਿਨ ਨਹੀਂ, ਉੱਥੇ ਤੁਹਾਡਾ ਕੋਈ ਹੱਲ ਨਹੀਂ ਹੋਣਾ। ਤੁਹਾਨੂੰ ਸਿਰਫ ਇਹੋ ਹੀ ਆ ਵੀ ਗੁਰਦੁਆਰਿਆਂ ਦੇ ਵਿੱਚੋਂ ਕੁਛ ਨਾ ਕੁਛ ਲੱਭਣਾ, ਕਿਉਂਕਿ ਇਹਨਾਂ ਨੇ ਤੁਹਾਨੂੰ ਦੇਣਾ ਆ ਜਿਹੜੇ ਤੁਹਾਨੂੰ ਲਿਖ ਕੇ ਦਿੰਦੇ ਆ। ਸੱਚ ਜਾਣਿਓ, ਸਿਰਫ ਤੇ ਸਿਰਫ ਜੇ ਲੋਕਾਂ ਦੀ ਇਸ ਟਾਈਮ ਮੱਤ ਵੱਜੀ ਹੋਈ ਆ ਨਾ, ਉਹ ਤੁਸੀਂ ਮਾਰੀ ਹੋਈ ਆ।